ਅੱਜ ਪਿੰਡ ਵੱਡੇ ਸਭਰਾ ਤੋਂ ਜੀ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਜੀ ਮਖੂ ਰਵਾਨਾ ਹੋ ਰਹੀ ਹੈ ਜੀ। ਅੱਜ ਰੇਲਾਂ ਰੋਕਣ ਦੇ ਸਬੰਧ ਦੇ ਵਿੱਚ ਜੀ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਤੁੰਗ ਪਿੰਡ ਤੋਂ, ਵੱਡੇ ਸਭਰਾ ਤੋਂ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਪਹੁੰਚੇ ਆ। ਤੇ ਵੇਖੋ ਕਾਰਜ ਸਿੰਘ ਫਤਿਹ ਬੁਲਾਉਂਦਾ ਜਾਂਦਾ। ਇਹਦੇ ਵੇਖੋ ਝੰਡੇ ਵਿੱਚ ਬ- ਜਗਜੀਤ ਸਿੰਘ ਇਕਾਈ ਪ੍ਰਧਾਨ ਬੱਬੂ, ਡਾਕਟਰ ਰਜਿੰਦਰ ਸਿੰਘ, ਹੋਰ ਵੀ ਜਿਹੜੇ ਵੀਰ ਸਾਡੇ ਉਚੇਚੇ ਤੌਰ ਤੇ ਪਹੁੰਚਿਆ, ਤੁੰਗਾਂ ਵਾਲੇ ਵੀਰ ਵੇਖੋ ਹਨਾ। ਤੇ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਜੀ। ਵੀਰ ਸਾਡੇ ਦੀ ਗੱਡੀ ਆ ਗੁਰਵਿੰਦਰ ਸਿੰਘ ਜੀ ਦੀ, ਤੇ ਉਹ ਵੀ ਸਾਡੇ ਨਾਲ ਜਾ ਰਿਹਾ ਜੀ।
ਗੁਰਵਿੰਦਰ
ਸੰਦੌਰੀਆ ਸੰਡੌਰੀਆ ਪਰਿਵਾਰ, ਜਿਨ੍ਹਾਂ ਦੇ ਬਜ਼ੁਰਗਾਂ ਨੇ ਵੱਡੀਆਂ ਜੰਗਾਂ ਲੜੀਆਂ ਜੀ ਤੇ ਚੜ੍ਹਦੀ ਕਲਾ 'ਚ ਭਾਈ ਜੀ ਅੱਜ ਵੀ ਉਹ ਮੋਰਚਿਆਂ ਦੇ ਵਿੱਚ ਸਾਥ ਦਿੰਦੇ ਆ ਜੀ।
ਕੀ ਦੁੱਕੀ ਚੱਕ ਦਿਆਂਗੇ, ਕੀ ਦੁੱਕੀ ਚੱਕ ਦਿਆਂਗੇ, ਕੀ ਦੁੱਕੀ ਚੱਕ ਦਿਆਂਗੇ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਦੁਕਾਨਦਾਰ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਅੱਜ ਪਿੰਡ ਵੱਡੇ ਸਭਰਾ ਤੋਂ ਜੀ ਟ੍ਰੇਨਾਂ ਰੋਕਣ ਲਈ ਰਵਾਨਾ ਹੋ ਰਹੇ ਆ ਜੀ। ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਤੁਹਾਨੂੰ। ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਵੀ ਪਹੁੰਚੇ ਆ ਜੀ।
ਹਾਂਜੀ ਆਪਣਾ
ਆਪਣਾ ਨਾਮ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਅ, ਦੇ ਫੋਰਮ ਤੋਂ, ਅਤੇ ਅੱਜ ਇੱਥੇ ਧੰਨ ਧੰਨ ਬਾਬਾ ਸ਼ਾਮ ਸਿੰਘ ਅਟਾਰੀ ਜੋਨ, ਜਿਹੜਾ ਲਗਭਗ ਬਾਰਾਂ ਤਰੀਕ ਤੋਂ ਘਰਾਂ ਚੋਂ ਚੱਲ ਕੇ ਖਨੌਰੀ ਬਾਰਡਰ ਤੇ ਡਿਊਟੀ ਨਿਭਾ ਰਿਹਾ, ਜਿਹਦੇ ਵਿੱਚ ਲਗਾਤਾਰ ਦੇਸ਼ ਦੀਆਂ ਬਾਰਾਂ ਮੰਗਾਂ ਵਾ, ਜਿਹਦੇ ਵਿੱਚ ਪਰਾਲੀ ਵਾਲਾ ਮਸਲਾ ਵਾ, ਬਿਜਲੀ ਸੋਧ ਬਿੱਲ ਆ, ਕਰਜ਼ ਮੁਕਤ ਆ, ਐਮਐਸਪੀ ਖਰੀਦ ਗਰੰਟੀ ਕਾਨੂੰਨ ਆ, ਉਹਦੇ ਨਾਲ ਬਾਕੀ ਲਟਕਦੇ ਮਸਲੇ ਜਿਵੇਂ ਦਿੱਲੀ ਅੰਦੋਲਨ 'ਚ ਕਿਸਾਨ ਸ਼ਹੀਦ ਹੋਏ ਔਰ ਉਹਦੇ ਨਾਲ ਨਾਲ ਲਖੀਮਪੁਰ ਖੀਰੀ ਦੇ ਵਿੱਚ ਤੇਰਾਂ ਕਿਸਾਨ ਬਹੁਤ ਵੱਡੇ ਪੱਧਰ ਤੇ ਫ੍ਰੈਕਚਰ ਹੋਏ, ਉਹਨਾਂ ਦਾ ਮਸਲਾ ਵਾ। ਬਾਕੀ ਤੇਤੀ ਸੌ ਬਹੱਤਰ ਮੁਕੱਦਮਿਆਂ ਦਾ ਮਸਲਾ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਲੀ ਅੰਦੋਲਨ ਦੌਰਾਨ ਹੋਏ। ਔਰ ਇਹਨਾਂ ਮੰਗਾਂ ਜਿਹੜੀਆਂ ਵਾ, ਬਕਾਇਆ ਮੰਗਾਂ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਉਪਰੰਤ ਰਹਿੰਦੀਆਂ ਮੰਗਾਂ ਜਿਹੜੀਆਂ ਸੰਜੇ ਅਗਰਵਾਲ ਨੇ ਲਿਖਤੀ ਕੇਂਦਰ ਸਰਕਾਰ ਵੱਲੋਂ ਵਾਅਦਾ ਕੀਤਾ ਸੀ ਕਿ ਦਿੱਲੀ ਅੰਦੋਲਨ ਤੋਂ ਜਿਹੜਾ ਮੋਰਚਾ ਮੁਅੱਤਲ ਕਰਕੇ ਆਏ ਸਨ, ਨਾ ਕਿ ਉਹ ਜਿੱਤ ਕੇ ਉਹਨੂੰ ਫਤਿਹ ਕਰਕੇ ਆਏ ਸਨ। ਔਰ ਉਹ ਬਕਾਈ ਬਕਾਇਆ ਮੰਗਾਂ ਜਿਹੜੀਆਂ ਵਾ, ਸਰਕਾਰ ਦੇ ਨਾਲ ਇਹ ਕਨਫਰਮ ਸੀਗਾ ਕਿ ਇਹਦਾ ਹੱਲ ਕੀਤਾ ਜਾਊਗਾ, ਪਰ ਸਰਕਾਰ ਨੇ ਨਹੀਂ ਕੀਤਾ। ਔਰ ਦੁਬਾਰਾ ਫੇਰ ਤੇ ਬਾਰਾਂ ਫਰਵਰੀ ਤੋਂ ਸ਼ੁਰੂਆਤ ਹੋਈ। ਸਾਰੇ ਪੰਜਾਬ, ਹਰਿਆਣਾ, ਰਾਜਸਥਾਨ, ਕੇਰਲਾ, ਤਾਮਿਲਨਾਡੂ, ਯੂਪੀ ਆਦਿ ਰਾਜਾਂ ਦੇ ਵਿੱਚੋਂ ਔਰ ਵੱਡੇ ਪੱਧਰ ਤੇ ਜਿਹੜਾ ਵਾ ਅੰਦੋਲਨ ਸ਼ੁਰੂ ਹੋਇਆ। ਵੱਖ-ਵੱਖ ਥਾਵਾਂ ਤੇ ਜਿਹੜਾ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਔਰ ਸਾਡੀਆਂ ਮਾਈਆਂ ਭਾਈਚਾਰੇ ਨੂੰ ਟਾਰਚਰ ਕੀਤਾ ਗਿਆ ਔਰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਤੇਰਾਂ ਤਰੀਕ ਨੂੰ ਵੱਡੇ ਪੱਧਰ ਤੇ ਅੱਤਿਆਚਾਰ ਕੀਤਾ ਕਿ ਜਿਹੜਾ ਮੋਟਰ ਬੰਬ ਔਰ ਉਹਦੇ ਨਾਲ ਬਾਰਾਂ ਬੋਰ ਰਾਈਫਲਾਂ, ਰਿਵਾਲਵਰ ਔਰ ਤਿੰਨ ਸੌ ਪੰਦਰਾਂ ਰਾਈਫਲਾਂ ਦਾ ਵੀ ਜਿਹੜੀ ਵਰਤੋਂ ਕੀਤੀ ਗਈ ਖੱਟਰ ਸਰਕਾਰ ਵੱਲੋਂ ਔਰ ਬੀਜੇਪੀ ਸਰਕਾਰ ਵੱਲੋਂ। ਔਰ ਚੌਦਾਂ ਤਰੀਕ ਨੂੰ ਵੀ ਇੱਦਾਂ ਹੀ ਸਾਰੀ ਦਿਹਾੜੀ ਲੰਘੀ ਔਰ ਫਿਰ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਜਦੋਂ ਕਿਸਾਨਾਂ ਨੇ ਇੱਕ ਆਗੂਆਂ ਨੇ ਆਪਣੀ ਕਿਣਗਲੀਆਂ ਪਾ ਕੇ ਕਿਹਾ ਕਿ ਅਸੀਂ ਪੈਦਲ ਦਿੱਲੀ ਨੂੰ ਜਾਵਾਂਗੇ, ਫਿਰ ਵੱਡੇ ਪੱਧਰ 'ਤੇ ਤਸ਼ੱਦਦ ਕਰਕੇ ਜਿਹਦੇ ਵਿੱਚ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਜਿਹੜਾ ਵਾ ਬੁਰੀ ਤਰ੍ਹਾਂ ਉਹਨੂੰ ਅਗਵਾ ਕਰਕੇ ਹਰਿਆਣਾ ਸਰਕਾਰ ਨੇ ਫ੍ਰੈਕਚਰ ਕੀਤਾ ਔਰ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕੀਤਾ ਔਰ ਘੱਟੋ ਘੱਟ ਚਾਰ ਸੌ ਕਿਸਾਨ ਜਿਹੜਾ ਵਾ ਫ੍ਰੈਕਚਰ ਕੀਤਾ, ਜਿਹਦੇ ਵਿੱਚ ਦੋ ਸੌ ਕਿਸਾਨ ਦੀ ਅੱਜ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਜਿਹੜੀ ਆ ਉਹ ਪੇਸ਼ ਹੋ ਹੋ ਚੁੱਕੀ ਆ। ਔਰ ਉਹਦੇ ਵਿੱਚ ਸ਼ੁਭਕਰਨ ਜਿਹੜਾ ਵਾ ਬੱਲੋ ਕੇ ਪਿੰਡ ਤੋਂ ਔਰ ਉਹਨੂੰ ਸ਼ਹੀਦ ਕੀਤਾ ਬੀਜੇਪੀ ਸਰਕਾਰ ਨੇ। ਔਰ ਇਹਨਾਂ ਮੰਗਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਅੰਦਰ ਜਿੱਥੇ ਜਿੱਥੇ ਵੀ ਜਥੇਬੰਦੀਆਂ ਦਾ ਜਜ਼ਬਾ ਵਾ ਔਰ ਟ੍ਰੇਨਾਂ ਜਿਹੜੀਆਂ ਬਾਰਾਂ ਤੋਂ ਚਾਰ ਵਜੇ ਤੱਕ ਉਹ ਰੋਕੀਆਂ ਜਾਣਗੀਆਂ, ਜਿਹਦੇ ਵਿੱਚ ਧੰਨ ਧੰਨ ਬਾਬਾ ਸ਼ਾਮ ਸਿੰਘ ਜੀ ਅਟਾਰੀ ਅਤੇ ਬਾਬਾ ਸੰਤ ਖਾਲਸਾ ਜੌਨ, ਇਹਨਾਂ ਦੋਨਾਂ ਜ਼ੋਨਾਂ ਦੀ ਜ਼ਿੰਮੇਵਾਰੀ ਮਖੂ ਸਟੇਸ਼ਨ 'ਤੇ ਲੱਗੀ ਆ। ਔਰ ਬਾਬਾ ਵੀਰ ਸਿੰਘ ਜੀ ਉਹਨਾਂ ਦਾ ਜੋ ਜਿਹੜਾ ਜ਼ੋਨ ਆ ਬਾਰਡਰ 'ਤੇ, ਉਹਦੀ ਡਿਊਟੀ ਜਿਹੜੀ ਆ ਜਲੰਧਰ ਏਰੀਏ ਦੇ ਵਿੱਚ ਲੱਗੀ ਆ ਲੋਹੀਆਂ ਸਟੇਸ਼ਨ 'ਤੇ। ਔਰ ਦੋ ਜਿਹੜੇ ਜ਼ੋਨ ਆਪਣੇ ਤਰਨਤਾਰਨ ਦੇ ਵਿੱਚ ਜਿਹੜੀ ਟ੍ਰੇਨ ਰੋਕਣ ਦਾ ਰੂਪਰੇਖਾ ਨਿਭਾਉਣਗੇ ਅਤੇ ਬਾਕੀ ਦੋ ਜੂਨ ਜਿਹੜੇ ਆ ਆਪਣਾ ਧੰਨ ਧੰਨ ਪਿਤਾ ਗੁਰੂ ਅਰਜਨ ਦੇਵ ਔਰ ਉਹਦੇ ਨਾਲ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹ ਮਾਨਾਂ ਵਾਲੇ ਸਟੇਸ਼ਨ 'ਤੇ ਜਿਹੜਾ ਵਾ ਉਹ ਰੋਲ ਨਿਭਾਉਣਗੇ। ਔਰ ਬਾਕੀ ਅੰਮ੍ਰਿਤਸਰ ਦੇ ਸਾਥੀ, ਵੱਖ-ਵੱਖ ਜ਼ਿਲ੍ਹਿਆਂ ਦੇ ਸਾਥੀ, ਸਾਰੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਚੌਂ ਜਗ੍ਹਾਵਾਂ 'ਤੇ ਟ੍ਰੇਨ ਰੋਕੋ ਦਾ ਜਿਹੜਾ ਪ੍ਰੋਗਰਾਮ ਕੀਤਾ ਜਾਊਗਾ। ਧੰਨਵਾਦ।
ਕਾਰ ਸਿੰਘ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਜਿਹੜਾ ਜਥਾ ਇੱਥੋਂ?
ਅੱਜ ਹੀ ਜਿਵੇਂ ਸਾਨੂੰ ਉੱਥੋਂ ਸ਼ੰਭੂ ਤੋਂ, ਖਨੌਰੀ ਤੋਂ, ਜਿਵੇਂ ਸਾਨੂੰ ਸਾਰੇ ਉੱਥੋਂ ਮੋਰਚੇ ਨੂੰ ਹੁਕਮ ਲੱਗਦਾ ਵਾ, ਇਹ ਜਿਵੇਂ ਜਿਵੇਂ ਡਿਊਟੀਆਂ ਲਾਈਆਂ ਸਾਡੀਆਂ ਅਲੱਗ-ਅਲੱਗ, ਕੋਈ ਤਰਨਤਾਰਨ, ਕੋਈ ਘਰਿਆਲੇ ਆ, ਕੋਈ ਪੱਟੀ ਆ, ਕੋਈ ਮਤਲਬ ਅੰਮ੍ਰਿਤਸਰ ਆ। ਸਾਡੀ ਡਿਊਟੀ ਜਿਹੜੀ ਆ ਉਹ ਮਖੂ ਲਾਈ ਗਈ ਆ। ਅਸੀਂ ਆਪਦਾ ਜਿਹੜੇ ਤੁੰਗ ਪਿੰਡ ਤੇ ਸਭਰਾ ਪਿੰਡ, ਦੋ ਪਿੰਡਾਂ ਦਾ ਇੱਥੋਂ ਜਾ ਕੇ ਤੇ ਅਸੀਂ ਆਪਦਾ ਮਖੂ ਡਿਊਟੀ ਨਿਭਾ ਰਹੇ ਹਾਂ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ ਜਿਹੜੇ ਆਪਣੇ ਘਰ ਬੈਠੇ ਆ?
ਅਸੀਂ ਤੇ ਸਾਰਿਆਂ ਨੂੰ ਅਪੀਲ ਘਰ ਘਰ ਹੁਣ ਵੀ ਜਾ ਕੇ ਕਰਦੇ ਆ ਵੀ ਇਹ ਮ- ਜਿਹੜਾ ਮੌਕਾ ਨਾ ਆਖਰੀ ਮੌਕਾ ਵਾ। ਜੇ ਕੋਈ ਆ ਕਾਰਨ ਕਰਕੇ ਆਪਣੇ ਤੋਂ ਉਖੜ ਜਾਂਦਾ ਵਾ ਤੇ ਮੁੜ ਕੇ ਆਪਣੇ ਹੱਥ ਨਹੀਂ ਆਉਣਾ ਤੇ ਨਾ ਹੀ ਇਹੋ ਜਿਹਾ ਮੋਰਚਾ ਦੁਬਾਰਾ ਲੱਗਣਾ ਵਾ। ਸ਼ਰੀਕੇ ਚਲੋ ਨਿੱਕੇ ਮੋਟੇ ਪਿੰਡਾਂ 'ਚ ਇੱਕ ਦੂਜੇ ਨਾਲ ਨਹੀਂ ਬਣਦੀ, ਵੱਖਰੀ ਗੱਲ ਹੁੰਦੀ ਆ, ਪਰ ਆਹ ਜਿਹੜਾ ਕਿਸਾਨੀ ਮੋਰਚਾ, ਇਹਦੇ ਵਿੱਚ ਕੋਈ ਸਿਆਸੀ ਨਹੀਂ, ਕੋਈ ਕੁਛ ਨਹੀਂ। ਇਹਦੇ 'ਚ ਆਪਾਂ ਏਕਤਾ ਹੋ ਕੇ, ਤਗੜੇ ਹੋ ਕੇ, ਆਪਦਾ ਇਕੱਠ ਕਰਕੇ ਮੋਰਚੇ ਲੜੀਏ ਤੇ ਜਿੱਤ ਕੇ ਵਾਪਸ ਆਈਏ।
ਉਹ ਪਿੰਡ ਦੇ ਜਨਾਬ।
ਹਾਂਜੀ, ਮੈਂ ਸਰਵਣ ਸਿੰਘ ਕਾਈ, ਪ੍ਰਧਾਨ ਪਿੰਡ ਤੁੰਗ ਤੋਂ। ਅੱਜ ਜੋ ਸਾਨੂੰ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਮਿਲੀ ਸੀ ਕਿ ਟ੍ਰੇਨ ਡੱਕਣ ਦਾ, ਜੋ ਅੱਜ ਇੱਕ ਦਿਨ ਦਾ ਧਰਨਾ ਵਾ ਸਾਡਾ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਿੰਡ ਸਭਰਾ ਔਰ ਪਿੰਡ ਤੁੰਗ ਤੋਂ ਸੰਗਤਾਂ ਪੂਰੇ ਜੋਸ਼ ਦੇ ਨਾਲ ਇਸ ਅੰਦੋਲਨ ਦੇ ਉੱਤੇ ਜਾ ਰਹੀਆਂ ਵਾ ਤੇ ਪੂਰਾ ਕਿਸਾਨਾਂ ਦੇ ਵਿੱਚ ਜੋਸ਼ ਹੈ ਕਿ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਉਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਜੋ ਮਰਜ਼ੀ ਸਰਕਾਰ ਕਰ ਲੇ। ਬਥੇਰੇ ਅੱਗੇ ਸਾਡੇ ਉਹਨਾਂ ਜਦੋਂ ਦਿੱਲੀ ਅੰਦੋਲਨ ਚੱਲਿਆ ਸੀ, ਉਦੋਂ ਵੀ ਕਿਸਾਨ ਸਾਡੇ ਬਹੁਤ ਸ਼ਹੀਦ ਹੋਏ ਸੀ, ਸੱਤ ਸੌ ਅੱਠ ਸੌ ਦੇ ਕਿਸਾਨ ਲਗਭਗ ਸ਼ਹੀਦ ਹੋ ਗਿਆ ਸੀ। ਹੁਣ ਵੀ ਕਾਫੀ ਪ੍ਰਧਾਨ ਸਾਹਿਬ ਅੱਗੇ ਦੱਸ ਕੇ ਗਏ ਆ ਕਿ ਕੋਈ ਚਾਰ ਸੌ ਬੰਦੇ ਦੇ ਲਾਗੇ ਬੰਨੇ ਉੱਦਣ ਯਾਨੀ ਕਿ ਕਿਸਾਨ ਫੱਟੜ ਹੋਏ ਆ। ਆਪਣਾ ਸ਼ੁਭਕਰਨ ਵੀਰ ਆਪਣਾ ਜਿਹੜਾ ਉੱਥੇ ਸ਼ਹੀਦ ਵੀ ਹੋ ਗਿਆ। ਇਹਨਾਂ ਜੋ ਚਾਲਾਂ ਦੇ ਅਧੀਨ ਇਹਨਾਂ ਨੂੰ ਲੱਗਦਾ ਵਾ ਸਰਕਾਰਾਂ ਨੂੰ ਕਿ ਸ਼ਾਇਦ ਕਿਸਾਨ ਆ ਅਸੀਂ ਮਾਰਾਂਗੇ ਜਾਂ ਡਰ ਕੇ ਘਰਾਂ 'ਚ ਵੜ ਜਾਣਗੇ ਜਾਂ ਫੇਰ ਨਾ ਆਉਣਗੇ, ਇਹ ਅਸੀਂ ਦੂਣੇ ਚੌਣੇ ਹੋ ਕੇ ਅਗਾੜੀ ਵੱਧ ਕੇ ਆਪਦੀ ਹੱਕਾਂ ਦੀ ਲੜਾਈ ਲੜਾਂਗੇ ਤੇ ਇਸੇ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਇਸੇ ਤਰ੍ਹਾਂ ਹੀ ਇਹ ਜੰਗ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਲੱਗਾ ਜੀ ਮੱਖੂ ਦਾ।
ਵੇਖੋ, ਇਹ ਬੜਾ ਵੱਡਾ ਸੰਘਰਸ਼ ਆ। ਉਹ ਜਿਹੜੇ ਯੋਧੇ ਅੱਜ ਚੱਲੇ ਆ, ਬਹੁਤ ਵੱਡੀ ਪੱਧਰ ਤੇ ਪਿੰਡ ਦੇ ਜਿਹੜੇ ਆ ਸਾਡੇ ਇਲਾਕੇ ਦੇ ਕਿਸਾਨ ਚੱਲੇ ਆ, ਤੇ ਅਸੀਂ ਹੋਰ ਵੀ ਅਪੀਲ ਕਰਾਂਗੇ ਜਿਹੜੇ ਘਰਾਂ 'ਚ ਬੈਠੇ ਜਾਂ ਚੌਂਕਾਂ 'ਚ ਬਹਿ ਕੇ ਤਾਸ਼ ਖੇਡਦੇ ਆ, ਉਹ ਇਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋਣ ਤੇ ਆਪਣਾ ਬੜਾ ਵੱਡਾ ਇਹ ਸੰਘਰਸ਼ ਆ। ਜਿੱਡਾ ਵੱਡਾ ਪਿੰਡ ਆ, ਉਸ ਪੱਧਰ ਤੇ ਆਪਾਂ ਨੂੰ ਵੱਡਾ ਵਿਖਾਉਣਾ ਚਾਹੀਦਾ ਵੱਡਾਪਣ ਆਪਾਂ ਨੂੰ। ਇਹ ਬਹੁਤ ਇਤਿਹਾਸਕ ਪਿੰਡ ਆ ਜਿੱਥੇ ਅੰਗਰੇਜ਼ਾਂ ਨਾਲ ਲੋਹਾ ਲੈਂਦਿਆਂ ਸ਼ਹੀਦ ਸ਼ਾਮ ਸਿੰਘ ਅਟਾਰੀ ਜਿਹੜਾ ਵਾ ਉਹ ਸਾਡਾ ਸ਼ਹੀਦ ਹੋਇਆ ਸੀ, ਜਿਹੜਾ ਮਤਲਬ ਰਾਜਾ ਸੀ ਇੱਥੋਂ ਦਾ, ਮਤਲਬ ਜਿਹਨੂੰ ਅਸੀਂ ਸ਼ੇਰੇ ਪੰਜਾਬ ਆਨੇ ਆ। ਇਸ ਕਰਕੇ ਅਸੀਂ ਇਕੱਠੇ ਹੋ ਕੇ ਤੇ ਕਿਸਾਨ ਦੀ ਮੋਰਚਾ ਜਿੱਤ ਕੇ ਵਾਪਸ ਮੁੜੀਏ।
ਵੇਖੋ, ਸਾਡੇ ਕਿਸਾਨ ਸੰਘਰਸ਼ ਕਮੇਟੀ ਸਰਦਾਰ ਕੋ ਇੰਦਰਜੀਤ ਸਿੰਘ ਕੋਟਬੁੱਢਾ ਦੀ ਰਹਿਨੁਮਾਈ ਹੇਠ ਜਿਹੜਾ ਅੱਜ ਸਭਰਾ ਪਿੰਡ ਤੋਂ ਅਤੇ ਤੁੰਗ ਪਿੰਡ ਤੋਂ ਅ, ਰੇਲਾਂ ਰੋਕਣ ਵਾਸਤੇ ਜਿਹੜਾ ਅ, ਸਾਡਾ ਮਤਲਬ ਜਥਾ ਜਾ ਰਿਹਾ ਵਾ। ਅ, ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ ਨੇ ਬੜੇ ਵਧੀਆ ਵਿਸਤਾਰ ਦੇ ਨਾਲ ਕੱਲੀ ਕੱਲੀ ਗੱਲ ਤੁਹਾਨੂੰ ਦੱਸੀ ਆ। ਵੇਖੋ, ਕਿਸਾਨ ਤਾਂ ਇਹੀ ਚਾਹੁੰਦੇ ਆ ਵੀ ਅਸੀਂ ਸੁੱਖ ਸੁਖੀ ਆਪਣੇ ਘਰ ਰਹੀਏ, ਪਰ ਜਦੋਂ ਸਰਕਾਰਾਂ ਅ, ਗੈਰ ਅ, ਮਤਲਬ ਅੱਤਿਆਚਾਰ ਜਦੋਂ ਕਰਦੀਆਂ, ਕਿਸਾਨ ਫਿਰ ਮਜਬੂਰ ਹੋ ਜਾਂਦਾ ਜੀ। ਕੋਈ ਅ, ਮਤਲਬ ਚਾਅ ਨਹੀਂ ਚੜ੍ਹਿਆ ਕਿਸੇ ਨੂੰ ਵੀ ਜਾ ਕੇ ਅਸੀਂ ਰੇਲਾਂ ਰੋਕੀਏ ਜਾਂ ਕਿਤੇ ਅੰਦੋਲਨ ਕਰੀਏ, ਇਹ ਮਜਬੂਰੀਆਂ ਬਣ ਜਾਂਦੀਆਂ ਵਾ। ਅਸੀਂ ਸਰਕਾਰ ਨੂੰ ਬੇਨਤੀ ਪਹਿਲਾਂ ਵੀ ਕੀਤੀ, ਹੁਣ ਵੀ ਕਰਦੇ ਹਾਂ ਕਿ ਸਾਡੀ ਜਿਹੜੀ ਮੰਗਾਂ ਜਿਹੜੀਆਂ ਮੰਨੀਆਂ ਜਾਣ ਔਰ ਜਿਹੜੇ ਕਿਸਾਨ ਰਾਜੀ ਖੁਸ਼ੀ ਆਪਣੇ ਵਾਪਸ ਆਉਣ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਸਬੰਧ ਤੇ ਕਿਹੜੀ ਜਗ੍ਹਾ ਜਾ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਜਿਹੜਾ ਕਿਸਾਨ ਰੋਕੋ ਜਿਹੜਾ ਆਪਣਾ ਚਾਰ ਘੰਟੇ ਦਾ ਆਪਣਾ ਰੇਲ ਰੋਕੋ ਜਿਹੜਾ ਚਾਰ ਘੰਟੇ ਦਾ ਧਰਨਾ ਚੱਲਣਾ ਵਾ ਅੱਜ ਮਖੂ ਵਿਖੇ ਕੇ ਐਮ ਐਮ ਤੇ ਜੀ ਐਸ ਕੇ ਐਮ ਵੱਲੋਂ ਜਿਹੜਾ ਉਲੀਕਿਆ ਗਿਆ ਸੀ ਦਸ ਤਰੀਕ ਦਾ, ਉਹਦੇ ਵਿੱਚ ਸ਼ਾਮਲ ਹੋਣ ਲਈ ਆ ਜਿਹੜਾ ਪਿੰਡ ਸਭਰਾ ਤੇ ਪਿੰਡ ਤੁੰਗ ਦੀਆਂ ਜਿਹੜੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈ ਰਹੀਆਂ ਵਾ ਤੇ ਜਿਹੜਾ ਚਾਰ ਘੰਟੇ ਦਾ ਪ੍ਰੋਗਰਾਮ ਆ ਉਹਨੂੰ ਆਪਣਾ ਸਫਲ ਬਣਾਉਣ ਵਾਸਤੇ ਜਾ ਰਹੀਆਂ ਵਾ। ਤੇ ਧੰਨਵਾਦ ਕਰਦੇ ਜਿਹੜੇ ਭਰਾ ਆਪਣੇ ਨਾਲ ਜਾ ਰਹੇ ਆ ਤੇ ਬਾਕੀ ਭਰਾਵਾਂ ਨੂੰ ਅਪੀਲ ਕਰਦੇ ਜਿਹੜੇ ਘਰਾਂ ਵਿੱਚ ਬੈਠੇ ਆ ਭਰਾ ਆਪਣੇ, ਉਹ ਘਰਾਂ ਵਿੱਚੋਂ ਨਿਕਲ ਗਏ। ਆਪਾਂ ਜੇ ਆਪਾਂ ਘਰਾਂ ਵਿੱਚ ਹੀ ਬੈਠੇ ਰਹੇ ਇੱਦਾਂ ਹੀ ਤੇ ਚਲੋ ਭੋਗ ਵੀ ਵੇਖਣੇ, ਸਾਰਾ ਕੁਝ ਕਰਨਾ ਵਾ, ਪਰ ਇਹਨੂੰ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਉਲੀਕਿਆ ਕਰੀਏ ਪ੍ਰੋਗਰਾਮ ਵੀ ਆਪਾਂ ਧਰਨੇ ਵਿੱਚ ਜਾਣਾ ਵਾ ਤੇ ਆਪਾਂ ਆਪਣਾ ਹੀ ਸਾਥ ਦੇਣਾ ਵਾ, ਕਿਸੇ ਦਾ ਸਾਥ ਕਾਹਦਾ ਦੇਣਾ ਵੀ ਜਦੋਂ ਆਪਣੀਆਂ ਪੈਲੀਆਂ ਨਹੀਂ ਰਹਿਣੀਆਂ ਤੇ ਫਿਰ ਆਪਾਂ ਭੋਗ ਕਾਹਦੇ ਵੇਖਾਂਗੇ, ਠੀਕ ਆ, ਵਿਆਹ ਕਾਹਦੇ ਨਾਲ ਵੇਖਾਂਗੇ ਤੇ ਹੋਰ ਆਪਾਂ ਜਿਹੜੇ ਬਾਕੀ ਕੰਮ ਕਿੱਦਾਂ ਕਰਾਂਗੇ ਜੇ ਆਪਣੀਆਂ ਪੈਲੀਆਂ ਨਾ ਰਹੀਆਂ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਧਰਨੇ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ ਤੇ ਬਹੁਤ ਧੰਨਵਾਦ ਕਰਦੇ ਜਿਹੜੇ ਭਰਾ ਚੱਲੇ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਸਨ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਜੀ, ਜਿਹੜੇ ਅੱਜ ਟ੍ਰੇਨ ਰੋਕਣ ਦੇ ਸਬੰਧ ਦੇ ਵਿੱਚ ਜੀ ਪਿੰਡ ਵੱਡੇ ਸਭਰਾ ਤੋਂ ਰਵਾਨਾ ਹੋਣ ਲੱਗਿਆ ਜੀ। ਵੱਡੀ ਗਿਣਤੀ 'ਚ ਜਾ ਰਿਹਾ ਜੀ, ਵੇਖੋ ਤੁਸੀਂ। ਤੇ ਜਿਹੜੇ ਵੀਰਾਂ ਨੇ ਦਿੱਲੀ ਦੇ ਵਿੱਚ ਵੀ ਪੂਰਾ ਸਹਿਯੋਗ ਦਿੱਤਾ ਹੈ ਜੀ, ਵੇਖੋ ਕਰਾਂ।
ਇਧਰ ਕੋਲ ਅਮਰਾ ਇਧਰ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਅੱਜ ਪਿੰਡ ਵੱਡੇ ਸਭਰਾ ਤੋਂ ਜੀ ਟ੍ਰੇਨਾਂ ਰੋਕਣ ਲਈ ਰਵਾਨਾ ਹੋ ਰਹੇ ਆ ਜੀ। ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਤੁਹਾਨੂੰ। ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਵੀ ਪਹੁੰਚੇ ਜੀ।
ਹਾਂਜੀ ਆਪਣਾ।
ਆਪਣਾ ਨਾਮ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਦੇ ਫੋਰਮ ਤੋਂ, ਅਤੇ ਅੱਜ ਇੱਥੇ ਧੰਨ ਧੰਨ ਬਾਬਾ ਸ਼ਾਮ ਸਿੰਘ ਅਟਾਰੀ ਜੋਨ, ਜਿਹੜਾ ਲਗਭਗ ਬਾਰਾਂ ਤਰੀਕ ਤੋਂ ਘਰਾਂ ਚੋਂ ਚੱਲ ਕੇ ਖਨੌਰੀ ਬਾਰਡਰ ਤੇ ਡਿਊਟੀ ਨਿਭਾ ਰਿਹਾ, ਜਿਹਦੇ ਵਿੱਚ ਲਗਾਤਾਰ ਦੇਸ਼ ਦੀਆਂ ਬਾਰਾਂ ਮੰਗਾਂ ਵਾ, ਜਿਹਦੇ ਵਿੱਚ ਪਰਾਲੀ ਵਾਲਾ ਮਸਲਾ ਵਾ, ਬਿਜਲੀ ਸੋਧ ਬਿੱਲ ਆ, ਕਰਜ਼ ਮੁਕਤ ਆ, ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਆ, ਉਹਦੇ ਨਾਲ ਬਾਕੀ ਲਟਕਦੇ ਮਸਲੇ ਜਿਵੇਂ ਦਿੱਲੀ ਅੰਦੋਲਨ 'ਚ ਕਿਸਾਨ ਸ਼ਹੀਦ ਹੋਏ ਔਰ ਉਹਦੇ ਨਾਲ ਨਾਲ ਲਖੀਮਪੁਰ ਖੀਰੀ ਦੇ ਵਿੱਚ ਤੇਰਾਂ ਕਿਸਾਨ ਬਹੁਤ ਵੱਡੇ ਪੱਧਰ 'ਤੇ ਫ੍ਰੈਕਚਰ ਹੋਏ, ਉਹਨਾਂ ਦਾ ਮਸਲਾ ਵਾ। ਬਾਕੀ ਤੇਤੀ ਸੌ ਬਹੱਤਰ ਮੁਕੱਦਮਿਆਂ ਦਾ ਮਸਲਾ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਲੀ ਅੰਦੋਲਨ ਦੌਰਾਨ ਹੋਏ, ਔਰ ਇਹਨਾਂ ਮੰਗਾਂ ਜਿਹੜੀਆਂ ਵਾ ਬਕਾਇਆ ਮੰਗਾਂ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਉਪਰੰਤ ਰਹਿੰਦੀਆਂ ਮੰਗਾਂ ਜਿਹੜੀਆਂ ਸੰਜੇ ਅਗਰਵਾਲ ਨੇ ਲਿਖਤੀ ਕੇਂਦਰ ਸਰਕਾਰ ਵੱਲੋਂ ਵਾਅਦਾ ਕੀਤਾ ਸੀ ਕਿ ਦਿੱਲੀ ਅੰਦੋਲਨ ਤੋਂ ਜਿਹੜਾ ਮੋਰਚਾ ਮੁਅੱਤਲ ਕਰਕੇ ਆਏ ਸਨ, ਨਾ ਕਿ ਉਹ ਜਿੱਤ ਕੇ ਉਹਨੂੰ ਫਤਿਹ ਕਰਕੇ ਆਏ ਸਨ। ਔਰ ਉਹ ਬਕਾਈ ਬਕਾਇਆ ਮੰਗਾਂ ਜਿਹੜੀਆਂ ਵਾ, ਉਹ ਸਰਕਾਰ ਦੇ ਨਾਲ ਇਹ ਕਨਫਰਮ ਸੀਗਾ ਕਿ ਇਹਦਾ ਹੱਲ ਕੀਤਾ ਜਾਊਗਾ, ਪਰ ਸਰਕਾਰ ਨੇ ਨਹੀਂ ਕੀਤਾ। ਔਰ ਦੁਬਾਰਾ ਫੇਰ ਤੇ ਬਾਰਾਂ ਫਰਵਰੀ ਤੋਂ ਸ਼ੁਰੂਆਤ ਹੋਈ, ਸਾਰੇ ਪੰਜਾਬ, ਹਰਿਆਣਾ, ਰਾਜਸਥਾਨ, ਕੇਰਲਾ, ਤਾਮਿਲਨਾਡੂ, ਯੂਪੀ ਆਦਿ ਰਾਜਾਂ ਦੇ ਵਿੱਚੋਂ ਔਰ ਵੱਡੇ ਪੱਧਰ 'ਤੇ ਜਿਹੜਾ ਵਾ ਅੰਦੋਲਨ ਸ਼ੁਰੂ ਹੋਇਆ। ਵੱਖ-ਵੱਖ ਥਾਵਾਂ 'ਤੇ ਜਿਹੜਾ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਔਰ ਸਾਡੀਆਂ ਮਾਈਆਂ ਭਾਈਚਾਰੇ ਨੂੰ ਟਾਰਚਰ ਕੀਤਾ ਗਿਆ। ਔਰ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਤੇਰ੍ਹਾਂ ਤਰੀਕ ਨੂੰ ਵੱਡੇ ਪੱਧਰ 'ਤੇ ਅੱਤਿਆਚਾਰ ਕੀਤਾ ਕਿ ਜਿਹੜਾ ਮੋਟਰ ਬੰਬ ਔਰ ਉਹਦੇ ਨਾਲ ਬਾਰਾਂ ਬੋਰ ਰਾਈਫਲਾਂ, ਰਿਵਾਲਵਰ ਔਰ ਤਿੰਨ ਸੌ ਪੰਦਰਾਂ ਰਾਈਫਲਾਂ ਦਾ ਵੀ ਜਿਹੜੀ ਵਰਤੋਂ ਕੀਤੀ ਗਈ ਖੱਟਰ ਸਰਕਾਰ ਵੱਲੋਂ ਔਰ ਬੀਜੇਪੀ ਸਰਕਾਰ ਵੱਲੋਂ। ਔਰ ਚੌਦਾਂ ਤਰੀਕ ਨੂੰ ਵੀ ਇੱਦਾਂ ਹੀ ਸਾਰੀ ਦਿਹਾੜੀ ਲੰਘੀ। ਔਰ ਫਿਰ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਜਦੋਂ ਕਿਸਾਨਾਂ ਨੇ ਇੱਕ ਆਗੂਆਂ ਨੇ ਆਪਣੀ ਕਿਣਗਲੀਆਂ ਪਾ ਕੇ ਕਿਹਾ ਕਿ ਅਸੀਂ ਪੈਦਲ ਦਿੱਲੀ ਨੂੰ ਜਾਵਾਂਗੇ, ਫਿਰ ਵੱਡੇ ਪੱਧਰ 'ਤੇ ਤਸ਼ੱਦਦ ਕਰਕੇ ਜਿਹਦੇ ਵਿੱਚ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਜਿਹੜਾ ਵਾ ਬੁਰੀ ਤਰ੍ਹਾਂ ਉਹਨੂੰ ਅਗਵਾ ਕਰਕੇ ਹਰਿਆਣਾ ਸਰਕਾਰ ਨੇ ਫ੍ਰੈਕਚਰ ਕੀਤਾ ਔਰ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕੀਤਾ ਔਰ ਘੱਟੋ ਘੱਟ ਚਾਰ ਸੌ ਕਿਸਾਨ ਜਿਹੜਾ ਵਾ ਫ੍ਰੈਕਚਰ ਕੀਤਾ, ਜਿਹਦੇ ਵਿੱਚ ਦੋ ਸੌ ਕਿਸਾਨ ਦੀ ਅੱਜ ਤੱਕ ਜਿਹੜੀ ਸਾਡੇ ਕੋਲ ਰਿਪੋਰਟ ਜਿਹੜੀ ਆ ਉਹ ਪੇਸ਼ ਹੋ ਹੋ ਚੁੱਕੀ ਆ। ਔਰ ਉਹਦੇ ਵਿੱਚ ਸ਼ੁਭਕਰਨ ਜਿਹੜਾ ਵਾ ਬੱਲੋ ਕੇ ਪਿੰਡ ਤੋਂ ਔਰ ਉਹਨੂੰ ਸ਼ਹੀਦ ਕੀਤਾ ਬੀਜੇਪੀ ਸਰਕਾਰ ਨੇ। ਔਰ ਇਹਨਾਂ ਮੰਗਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਅੰਦਰ ਜਿੱਥੇ ਜਿੱਥੇ ਵੀ ਜਥੇਬੰਦੀਆਂ ਦਾ ਜਜ਼ਬਾ ਵਾ ਔਰ ਟ੍ਰੇਨਾਂ ਜਿਹੜੀਆਂ ਬਾਰਾਂ ਤੋਂ ਚਾਰ ਵਜੇ ਤੱਕ ਉਹ ਰੋਕੀਆਂ ਜਾਣਗੀਆਂ, ਜਿਹਦੇ ਵਿੱਚ ਧੰਨ ਧੰਨ ਬਾਬਾ ਸ਼ਾਮ ਸਿੰਘ ਜੀ ਅਟਾਰੀ ਅਤੇ ਬਾਬਾ ਸੰਤ ਖਾਲਸਾ ਜੌਨ, ਇਹਨਾਂ ਦੋਨਾਂ ਜ਼ੋਨਾਂ ਦੀ ਜ਼ਿੰਮੇਵਾਰੀ ਮਖੂ ਸਟੇਸ਼ਨ 'ਤੇ ਲੱਗੀ ਆ। ਔਰ ਬਾਬਾ ਵੀਰ ਸਿੰਘ ਜੀ ਉਹਨਾਂ ਦਾ ਜੋ ਜਿਹੜਾ ਜ਼ੋਨ ਆ ਬਾਰਡਰ 'ਤੇ, ਉਹਦੀ ਡਿਊਟੀ ਜਿਹੜੀ ਆ ਜਲੰਧਰ ਏਰੀਏ ਦੇ ਵਿੱਚ ਲੱਗੀ ਆ ਲੋਹੀਆਂ ਸਟੇਸ਼ਨ 'ਤੇ। ਔਰ ਦੋ ਜਿਹੜੇ ਜ਼ੋਨ ਆਪਣੇ ਤਰਨਤਾਰਨ ਦੇ ਵਿੱਚ ਜਿਹੜੀ ਟ੍ਰੇਨ ਰੋਕਣ ਦਾ ਰੂਪਰੇਖਾ ਨਿਭਾਉਣਗੇ ਅਤੇ ਬਾਕੀ ਦੋ ਜੂਨ ਜਿਹੜੇ ਆ ਆਪਣਾ ਧੰਨ ਧੰਨ ਪਿਤਾ ਗੁਰੂ ਅਰਜਨ ਦੇਵ ਔਰ ਉਹਦੇ ਨਾਲ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹ ਮਾਨਾ ਵਾਲੇ ਸਟੇਸ਼ਨ 'ਤੇ ਜਿਹੜਾ ਵਾ ਉਹ ਰੋਲ ਨਿਭਾਉਣਗੇ। ਔਰ ਬਾਕੀ ਅੰਮ੍ਰਿਤਸਰ ਦੇ ਸਾਥੀ, ਵੱਖ-ਵੱਖ ਜ਼ਿਲ੍ਹਿਆਂ ਦੇ ਸਾਥੀ, ਸਾਰੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਚੌਂ ਜਗ੍ਹਾਵਾਂ 'ਤੇ ਟ੍ਰੇਨ ਰੋਕੋ ਦਾ ਜਿਹੜਾ ਪ੍ਰੋਗਰਾਮ ਕੀਤਾ ਜਾਊਗਾ। ਧੰਨਵਾਦ।
ਕਾਰ ਸਿੰਘ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਜਿਹੜਾ ਜਥਾ ਇੱਥੋਂ?
ਅੱਜ ਹੀ ਜਿਵੇਂ ਸਾਨੂੰ ਉੱਥੋਂ ਸ਼ੰਭੂ ਤੋਂ, ਖਨੌਰੀ ਤੋਂ, ਜਿਵੇਂ ਸਾਨੂੰ ਸਾਰੇ ਉੱਥੋਂ ਮੋਰਚੇ ਵੱਲੋਂ ਹੁਕਮ ਲੱਗਦਾ ਵਾ, ਇਹ ਜਿਵੇਂ ਜਿਵੇਂ ਡਿਊਟੀਆਂ ਲਾਈਆਂ ਸਾਡੀਆਂ ਅਲੱਗ-ਅਲੱਗ, ਕੋਈ ਤਰਨਤਾਰਨ, ਕੋਈ ਘਰਿਆਲੇ ਆ, ਕੋਈ ਪੱਟੀ ਆ, ਕੋਈ ਮਤਲਬ ਅੰਮ੍ਰਿਤਸਰ ਆ। ਸਾਡੀ ਡਿਊਟੀ ਜਿਹੜੀ ਆ ਉਹ ਮਖੂ ਲਾਈ ਗਈ ਆ। ਅਸੀਂ ਆਪਦਾ ਜਿਹੜੇ ਤੁੰਗ ਪਿੰਡ ਤੇ ਸਭਰਾ ਪਿੰਡ, ਦੋ ਪਿੰਡਾਂ ਦਾ ਇੱਥੋਂ ਜਾ ਕੇ ਤੇ ਅਸੀਂ ਆਪਦਾ ਮਖੂ ਡਿਊਟੀ ਨਿਭਾ ਰਹੇ ਹਾਂ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ ਜਿਹੜੇ ਆਪਣੇ ਘਰ ਬੈਠੇ ਆ?
ਅਸੀਂ ਤੇ ਸਾਰਿਆਂ ਨੂੰ ਅਪੀਲ ਘਰ ਘਰ ਹੁਣ ਵੀ ਜਾ ਕੇ ਕਰਦੇ ਆ ਵੀ ਇਹ ਮ- ਜਿਹੜਾ ਮੌਕਾ ਨਾ ਆਖਰੀ ਮੌਕਾ ਵਾ। ਜੇ ਕੋਈ ਕਾਰਨ ਕਰਕੇ ਆਪਣੇ ਤੋਂ ਉਖੜ ਜਾਂਦਾ ਵਾ ਤੇ ਮੁੜ ਕੇ ਆਪਣੇ ਹੱਥ ਨਹੀਂ ਆਉਣਾ ਤੇ ਨਾ ਹੀ ਇਹੋ ਜਿਹਾ ਮੋਰਚਾ ਦੁਬਾਰਾ ਲੱਗਣਾ ਵਾ। ਸ਼ਰੀਕੇ ਚਲੋ ਨਿੱਕੇ ਮੋਟੇ ਪਿੰਡਾਂ 'ਚ ਇੱਕ ਦੂਜੇ ਨਾਲ ਨਹੀਂ ਬਣਦੀ, ਵੱਖਰੀ ਗੱਲ ਹੁੰਦੀ ਆ, ਪਰ ਆਹ ਜਿਹੜਾ ਕਿਸਾਨੀ ਮੋਰਚਾ ਇਹਦੇ ਵਿੱਚ ਕੋਈ ਸਿਆਸੀ ਨਹੀਂ, ਕੋਈ ਕੁਛ ਨਹੀਂ। ਇਹਦੇ 'ਚ ਆਪਾਂ ਏਕਤਾ ਹੋ ਕੇ, ਤਕੜੇ ਹੋ ਕੇ, ਆਪਦਾ ਇਕੱਠ ਕਰਕੇ ਮੋਰਚੇ ਲੜੀਏ ਤੇ ਜਿੱਤ ਕੇ ਵਾਪਸ ਆਈਏ।
ਨਾ।
ਹਾਂਜੀ, ਮੈਂ ਸਰਵਣ ਸਿੰਘ ਕਾਈ ਪ੍ਰਧਾਨ ਪਿੰਡ ਤੁੰਗ ਤੋਂ। ਅੱਜ ਜੋ ਸਾਨੂੰ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਮਿਲੀ ਸੀ ਕਿ ਟ੍ਰੇਨ ਡੱਕਣ ਦਾ, ਜੋ ਅੱਜ ਇੱਕ ਦਿਨ ਦਾ ਧਰਨਾ ਵਾ ਸਾਡਾ, ਉਹਦੇ ਸਬੰਧ ਵਿੱਚ ਅੱਜ ਅਸੀਂ ਪਿੰਡ ਸਭਰਾ ਔਰ ਪਿੰਡ ਤੁੰਗ ਤੋਂ ਸੰਗਤਾਂ ਪੂਰੇ ਜੋਸ਼ ਦੇ ਨਾਲ ਇਸ ਅੰਦੋਲਨ ਦੇ ਉੱਤੇ ਜਾ ਰਹੀਆਂ ਵਾਂ ਤੇ ਪੂਰਾ ਕਿਸਾਨਾਂ ਦੇ ਵਿੱਚ ਜੋਸ਼ ਹੈ ਕਿ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਉਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਜੋ ਮਰਜ਼ੀ ਸਰਕਾਰ ਕਰ ਲੇ। ਬਥੇਰੇ ਅੱਗੇ ਸਾਡੇ ਉਹਨਾਂ ਜਦੋਂ ਦਿੱਲੀ ਅੰਦੋਲਨ ਚੱਲਿਆ ਸੀ, ਉਦੋਂ ਵੀ ਕਿਸਾਨ ਸਾਡੇ ਬਹੁਤ ਸ਼ਹੀਦ ਹੋਏ ਸੀ, ਸੱਤ ਸੌ ਅੱਠ ਸੌ ਦੇ ਕਿਸਾਨ ਲਗਭਗ ਸ਼ਹੀਦ ਹੋ ਗਿਆ ਸੀ। ਹੁਣ ਵੀ ਕਾਫੀ ਪ੍ਰਧਾਨ ਸਾਹਿਬ ਅੱਗੇ ਦੱਸ ਕੇ ਗਏ ਆ ਕਿ ਕੋਈ ਚਾਰ ਸੌ ਬੰਦੇ ਦੇ ਲਾਗੇ ਬੰਨੇ ਉੱਦਣ ਯਾਨੀ ਕਿ ਕਿਸਾਨ ਫੱਟੜ ਹੋਏ ਆ। ਆਪਣਾ ਸ਼ੁਭਕਰਨ ਵੀਰ ਆਪਣਾ ਜਿਹੜਾ ਉੱਥੇ ਸ਼ਹੀਦ ਵੀ ਹੋ ਗਿਆ। ਇਹਨਾਂ ਜੋ ਚਾਲਾਂ ਦੇ ਅਧੀਨ ਇਹਨਾਂ ਨੂੰ ਲੱਗਦਾ ਵਾ ਸਰਕਾਰਾਂ ਨੂੰ ਕਿ ਸ਼ਾਇਦ ਕਿਸਾਨ ਆ ਅਸੀਂ ਮਾਰਾਂਗੇ ਜਾਂ ਡਰ ਕੇ ਘਰਾਂ 'ਚ ਵੜ ਜਾਣਗੇ ਜਾਂ ਫੇਰ ਨਾ ਆਉਣਗੇ, ਇਹ ਅਸੀਂ ਦੂਣੇ ਚੌਣੇ ਹੋ ਕੇ ਅਗਾੜੀ ਵੱਧ ਕੇ ਆਪਦੀ ਹੱਕਾਂ ਦੀ ਲੜਾਈ ਲੜਾਂਗੇ ਤੇ ਇਸੇ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਇਸੇ ਤਰ੍ਹਾਂ ਹੀ ਇਹ ਜੰਗ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਲੱਗੇ ਜੰਮੂ ਤੋਂ।
ਵੇਖੋ, ਇਹ ਬੜਾ ਵੱਡਾ ਸੰਘਰਸ਼ ਆ, ਉਹ ਜਿਹੜੇ ਯੋਧੇ ਅੱਜ ਚੱਲੇ ਆ, ਬਹੁਤ ਵੱਡੀ ਪੱਧਰ ਤੇ ਪਿੰਡ ਦੇ ਜਿਹੜੇ ਆ ਸਾਡੇ ਇਲਾਕੇ ਦੇ ਕਿਸਾਨ ਚੱਲੇ ਆ ਤੇ ਅਸੀਂ ਹੋਰ ਵੀ ਅਪੀਲ ਕਰਾਂਗੇ ਜਿਹੜੇ ਘਰਾਂ 'ਚ ਬੈਠੇ ਜਾਂ ਚੌਂਕਾਂ 'ਚ ਬਹਿ ਕੇ ਤਾਸ਼ ਖੇਡਦੇ ਆ, ਉਹ ਇਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋਣ ਤੇ ਆਪਣਾ ਬੜਾ ਵੱਡਾ ਇਹ ਸੰਘਰਸ਼ ਆ। ਜਿੱਡਾ ਵੱਡਾ ਪਿੰਡ ਆ, ਉਸ ਪੱਧਰ ਤੇ ਆਪਾਂ ਨੂੰ ਵੱਡਾ ਵਿਖਾਉਣਾ ਚਾਹੀਦਾ ਵੱਡਾਪਣ ਆਪਾਂ ਨੂੰ। ਇਹ ਬਹੁਤ ਇਤਿਹਾਸਕ ਪਿੰਡ ਆ ਜਿੱਥੇ ਅੰਗਰੇਜ਼ਾਂ ਨਾਲ ਲੋਹਾ ਲੈਂਦਿਆਂ ਸ਼ਹੀਦ ਸ਼ਾਮ ਸਿੰਘ ਅਟਾਰੀ ਜਿਹੜਾ ਵਾ ਉਹ ਸਾਡਾ ਸ਼ਹੀਦ ਹੋਇਆ ਸੀ, ਜਿਹੜਾ ਮਤਲਬ ਰਾਜਾ ਸੀ ਇੱਥੋਂ ਦਾ, ਮਤਲਬ ਜਿਹਨੂੰ ਅਸੀਂ ਸ਼ੇਰੇ ਪੰਜਾਬ ਆਨੇ ਆ। ਇਸ ਕਰਕੇ ਅਸੀਂ ਇਕੱਠੇ ਹੋ ਕੇ ਤੇ ਕਿਸਾਨ ਦੀ ਮੋਰਚਾ ਜਿੱਤ ਕੇ ਵਾਪਸ ਮੁੜੀਏ।
ਵੇਖੋ, ਸਾਡੇ ਕਿਸਾਨ ਸੰਘਰਸ਼ ਕਮੇਟੀ ਸਰਦਾਰ ਕੋ ਇੰਦਰਜੀਤ ਸਿੰਘ ਕੋਟਬੁੱਢਾ ਦੀ ਰਹਿਨੁਮਾਈ ਹੇਠ ਜਿਹੜਾ ਅੱਜ ਸਭਰਾ ਪਿੰਡ ਤੋਂ ਅਤੇ ਤੁੰਗ ਪਿੰਡ ਤੋਂ ਰੇਲਾਂ ਰੋਕਣ ਵਾਸਤੇ ਜਿਹੜਾ ਸਾਡਾ ਮਤਲਬ ਜਥਾ ਜਾ ਰਿਹਾ ਵਾ, ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ ਨੇ ਬੜੇ ਵਧੀਆ ਵਿਸਤਾਰ ਦੇ ਨਾਲ ਕੱਲੀ ਕੱਲੀ ਗੱਲ ਤੁਹਾਨੂੰ ਦੱਸੀ ਆ। ਵੇਖੋ, ਕਿਸਾਨ ਤਾਂ ਇਹੀ ਚਾਹੁੰਦੇ ਆ ਵੀ ਅਸੀਂ ਸੁੱਖ ਸੁਖੀ ਆਪਣੇ ਘਰ ਰਹੀਏ, ਪਰ ਜਦੋਂ ਸਰਕਾਰਾਂ ਗੈਰ ਮਤਲਬ ਅਤਿਆਚਾਰ ਜਦੋਂ ਕਰਦੀਆਂ, ਕਿਸਾਨ ਫਿਰ ਮਜਬੂਰ ਹੋ ਜਾਂਦਾ ਜੀ। ਕੋਈ ਮਤਲਬ ਚਾਅ ਨਹੀਂ ਚੜ੍ਹਿਆ ਕਿਸੇ ਨੂੰ ਵੀ ਜਾ ਕੇ ਅਸੀਂ ਰੇਲਾਂ ਰੋਕੀਏ ਜਾਂ ਕਿਤੇ ਅੰਦੋਲਨ ਕਰੀਏ, ਇਹ ਮਜਬੂਰੀਆਂ ਬਣ ਜਾਂਦੀਆਂ ਵਾ। ਅਸੀਂ ਸਰਕਾਰ ਨੂੰ ਬੇਨਤੀ ਪਹਿਲਾਂ ਵੀ ਕੀਤੀ, ਹੁਣ ਵੀ ਕਰਦੇ ਹਾਂ ਕਿ ਸਾਡੀਆਂ ਜਿਹੜੀ ਮੰਗਾਂ ਜਿਹੜੀਆਂ ਮੰਨੀਆਂ ਜਾਣ ਔਰ ਜਿਹੜੇ ਕਿਸਾਨ ਰਾਜੀ ਖੁਸ਼ੀ ਆਪਣੇ ਵਾਪਸ ਆਉਣ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਸਬੰਧ ਤੇ ਕਿਹੜੀ ਜਗ੍ਹਾ ਜਾ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਜਿਹੜਾ ਕਿਸਾਨ ਰੋਕੋ ਜਿਹੜਾ ਆਪਣਾ ਚਾਰ ਘੰਟੇ ਦਾ ਆਪਣਾ ਰੇਲ ਰੋਕੋ ਜਿਹੜਾ ਚਾਰ ਘੰਟੇ ਦਾ ਧਰਨਾ ਚੱਲਣਾ ਵਾ ਅੱਜ ਮਖੂ ਵਿਖੇ ਕੇ ਐਮ ਐਮ ਤੇ ਜੀ ਐਸ ਕੇ ਐਮ ਵੱਲੋਂ ਜਿਹੜਾ ਉਲੀਕਿਆ ਗਿਆ ਸੀ ਦਸ ਤਰੀਕ ਦਾ, ਉਹਦੇ ਵਿੱਚ ਸ਼ਾਮਲ ਹੋਣ ਲਈ ਆ ਜਿਹੜਾ ਪਿੰਡ ਸਭਰਾ ਤੇ ਪਿੰਡ ਤੁੰਗ ਦੀਆਂ ਜਿਹੜੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈ ਰਹੀਆਂ ਵਾ ਤੇ ਜਿਹੜਾ ਚਾਰ ਘੰਟੇ ਦਾ ਪ੍ਰੋਗਰਾਮ ਆ ਉਹਨੂੰ ਆਪਣਾ ਸਫਲ ਬਣਾਉਣ ਵਾਸਤੇ ਜਾ ਰਹੀਆਂ ਵਾ। ਤੇ ਧੰਨਵਾਦ ਕਰਦੇ ਜਿਹੜੇ ਭਰਾ ਆਪਣੇ ਨਾਲ ਜਾ ਰਹੇ ਆ ਤੇ ਬਾਕੀ ਭਰਾਵਾਂ ਨੂੰ ਅਪੀਲ ਕਰਦੇ ਜਿਹੜੇ ਘਰਾਂ ਵਿੱਚ ਬੈਠੇ ਆ ਭਰਾ ਆਪਣੇ, ਉਹ ਘਰਾਂ ਵਿੱਚੋਂ ਨਿਕਲ ਗਏ। ਆਪਾਂ ਜੇ ਆਪਾਂ ਘਰਾਂ ਵਿੱਚ ਹੀ ਬੈਠੇ ਰਹੇ ਇੱਦਾਂ ਹੀ ਤੇ ਚਲੋ ਭੋਗ ਵੀ ਵੇਖਣੇ, ਸਾਰਾ ਕੁਝ ਕਰਨਾ ਵਾ, ਪਰ ਇਹਨੂੰ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਉਲੀਕਿਆ ਕਰੀਏ ਪ੍ਰੋਗਰਾਮ ਵੀ ਆਖਣਾ ਆਪਾਂ ਧਰਨੇ ਵਿੱਚ ਜਾਣਾ ਵਾ ਤੇ ਆਪਾਂ ਆਪਣਾ ਹੀ ਸਾਥ ਦੇਣਾ ਵਾ, ਕਿਸੇ ਦਾ ਸਾਥ ਕਾਹਦਾ ਦੇਣਾ ਵੀ ਜਦੋਂ ਆਪਣੀਆਂ ਪੈਲੀਆਂ ਨਹੀਂ ਰਹਿਣੀਆਂ ਤੇ ਫਿਰ ਆਪਾਂ ਭੋਗ ਕਾਹਦੇ ਵੇਖਾਂਗੇ, ਠੀਕ ਆ, ਵਿਆਹ ਕਾਹਦੇ ਨਾਲ ਵੇਖਾਂਗੇ ਤੇ ਹੋਰ ਆਪਾਂ ਜਿਹੜੇ ਬਾਕੀ ਕੰਮ ਕਿੱਦਾਂ ਕਰਾਂਗੇ ਜੇ ਆਪਣੀਆਂ ਪੈਲੀਆਂ ਨਾ ਰਹੀਆਂ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਧਰਨੇ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ ਤੇ ਬਹੁਤ ਧੰਨਵਾਦ ਕਰਦੇ ਜਿਹੜੇ ਭਰਾ ਚੱਲੇ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਸਨ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਜੀ, ਜਿਹੜੇ ਅੱਜ ਟ੍ਰੇਨ ਰੋਕਣ ਦੇ ਸਬੰਧ ਦੇ ਵਿੱਚ ਜੀ ਪਿੰਡ ਵੱਡੇ ਸਭਰਾ ਤੋਂ ਰਵਾਨਾ ਹੋਣ ਲੱਗਿਆ ਜੀ, ਵੱਡੀ ਗਿਣਤੀ 'ਚ ਜਾ ਰਿਹਾ ਜੀ। ਵੇਖੋ ਤੁਸੀਂ, ਤੇ ਜਿਹੜੇ ਵੀਰਾਂ ਨੇ ਦਿੱਲੀ ਦੇ ਵਿੱਚ ਵੀ ਪੂਰਾ ਸਹਿਯੋਗ ਦਿੱਤਾ ਹੈ ਜੀ, ਵੇਖੋ ਕਰਾਂ।